ਤਾਂ ਹੀ 27 ਵਿੱਚ ਆਪਾਂ ਕਾਮਯਾਬ ਹੋ ਸਕਾਂਗੇ, ਨਹੀਂ ਤਾਂ ਤੁਹਾਡਾ ਛੋਟਾ ਭਰਾ ਕਿਤੇ ਰਗੜ ਹੀ ਨਾ ਹੋ ਜਾਵੇ। ਸੋ ਇਹ ਸਾਨੂੰ ਥੋੜਾ ਜਿਹਾ ਵਿਚਾਰ ਰੱਖਣਾ ਪੈਣਾ। ਠੀਕ ਹੈ ਜੀ। ਨੀਲਮ ਰਾਣਾ ਜੀ, ਬੈਰਸੀਆਂ ਤੋਂ ਬਹੁਤ ਹੀ ਸਤਿਕਾਰਯੋਗ ਸਾਡੇ ਮਾਸਟਰ ਭੁਪਿੰਦਰ ਜੀ, ਤੁਸੀਂ ਵੀ ਥੋੜਾ ਗੱਭੇ ਹੋ ਜਾਓ, ਤੁਸੀਂ ਬਿਲਕੁਲ ਜਮਾਂ ਹੀ ਸਾਈਡ ਤੇ ਹੋ ਗਏ। ਔਰ ਇਸ ਗੱਲ ਦੀ ਵੀ ਮਾਫੀ ਮੰਗਦੇ ਆ ਕਿ ਪ੍ਰੋਗਰਾਮ 2 ਦਿਨ ਲੇਟ ਹੋਇਆ, ਪਰ ਇੱਕ ਮਨ 'ਚ ਸੀਗੀ ਗੱਲ ਕਿ ਜਿਹੜੀ ਇਹ ਤੁਹਾਡੇ ਆਪਣੇ ਸ਼ਹੀਦਾਂ ਨੂੰ, ਆਪਣੇ ਗੁਰੂਆਂ ਨੂੰ ਯਾਦ ਕਰਦੇ ਹੋਏ ਕੀਤੀ ਜਾਵੇ, ਕਿਉਂਕਿ ਜੋ ਉਹਨਾਂ ਦੀ ਸ਼ਹਾਦਤ ਹੈ, ਉਸ ਤੋਂ ਬੜੀ ਸ਼ਹਾਦਤ ਅੱਜ ਤੱਕ ਕੋਈ ਹੋਈ ਨਹੀਂ। ਔਰ ਉਹਨਾਂ ਨੂੰ ਯਾਦ ਕਰਕੇ ਜੇ ਅਗਲੇ ਸਮੇਂ 'ਚ ਆਪਾਂ ਕੰਮ ਕਰਾਂਗੇ, ਤਾਂ ਮੈਂ ਸਮਝਦਾ ਕਿ ਆਪਾਂ ਲੋਕ ਸੇਵਾ ਨਾਲ ਵਧੀਆ ਢੰਗ ਨਾਲ ਜੁੜ ਸਕਾਂਗੇ, ਕਿਉਂਕਿ ਲੋਕ ਸੇਵਾ ਵੀ ਕੋਈ ਸੌਖਾ ਕੰਮ ਨਹੀਂ। ਆਪ ਔਖੇ ਹੋ ਕੇ ਲੋਕਾਂ ਦੀ ਬਾਂਹ ਫੜਨੀ ਪੈਂਦੀ ਹੈ। ਪਿਛਲੇ ਸਮੇਂ 'ਚ ਤੁਸੀਂ ਫੜਦੇ ਵੀ ਰਹੇ ਹੋ, ਲੋਕਾਂ ਦੇ ਪਰਖੇ ਹੋਏ ਤੁਸੀਂ ਲੀਡਰ ਸਾਹਿਬਾਨ ਹੋ, ਉਹਨਾਂ ਦੇ ਪਰਿਵਾਰ ਦੇ ਮੈਂਬਰ ਹੋ। ਔਰ ਮੈਂ ਕੋਈ ਜ਼ਿਆਦਾ ਲੰਬਾ ਇਸ ਤੇ ਕੋਈ ਭਾਸ਼ਣ ਨਹੀਂ ਮੈਂ ਦੇਣਾ ਚਾਹੂੰਗਾ। ਨਵਾਂ ਸ਼ਹਿਰ ਦੇ ਲੋਕਾਂ ਨੇ ਹਮੇਸ਼ਾ ਹੀ
ਜੀ ਅੰਗਦ ਜੀ।
ਅੱਜ ਸ਼ਹੀਦੀ ਦਿਹਾੜਾ, ਪਹਿਲਾ ਸ਼ਹੀਦੀ ਦਿਹਾੜਾ ਜੀ ਸਾਡੇ ਚਾਰ ਸਾਹਿਬਜ਼ਾਦਿਆਂ ਦਾ। ਔਰ ਅੱਜ ਦੇ ਇਸ ਮੌਕੇ ਤੇ ਇੱਥੇ ਨਵਾਂ ਸ਼ਹਿਰ ਮੇਰੇ ਘਰੇ ਜਿੰਨੇ ਵੀ ਸਾਡੇ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ ਦੇ ਕੰਟੈਸਟਡ ਕੈਂਡੀਡੇਟ ਸੀ, ਭਾਵੇਂ ਜਿੱਤੇ ਹੋਣ, ਹਾਰੇ ਹੋਣ, ਉਹ ਸਾਰੇ ਇਕੱਤਰ ਹੋਏ ਸੀ ਤੇ ਉਹਨਾਂ ਦੇ ਨਾਲ ਜਿਹੜੇ ਲੋਕਾਂ ਨੇ ਉਹਨਾਂ ਨੂੰ ਕਾਮਯਾਬ ਕੀਤਾ ਸੀ, ਸਾਰੇ ਤਾਂ ਨਹੀਂ ਆ ਸਕੇ, ਪਰ ਬਹੁਤ ਸਾਰੇ ਲੋਕ ਜਿਹੜੇ ਉਹਨਾਂ ਦੇ ਟੀਮ ਦੇ ਸੀ, ਉਹ ਵੀ ਪਹੁੰਚੇ। ਔਰ ਸਭ ਤੋਂ ਪਹਿਲਾਂ ਚਾਰ ਸਾਹਿਬਜ਼ਾਦਿਆਂ ਨੂੰ ਨਤਮਸਤਕ ਹੋਏ, ਉਹਨਾਂ ਨੂੰ ਯਾਦ ਕੀਤਾ, ਉਹਨਾਂ ਦੀ ਸ਼ਹਾਦਤ ਨੂੰ ਯਾਦ ਕੀਤਾ ਕਿ ਜੋ ਉਹਨਾਂ ਦੀ ਸ਼ਹਾਦਤ ਹੈ, ਉਸ ਤੋਂ ਉੱਪਰਲੀ, ਉਸ ਤੋਂ ਜ਼ਿਆਦਾ ਬੜੀ ਸ਼ਹਾਦਤ ਮੈਂ ਨਹੀਂ ਸਮਝਦਾ ਕਿ ਕੋਈ ਹੋਈ ਹੈ। ਔਰ ਇਸੇ ਮੌਕੇ ਪ੍ਰਮਾਤਮਾ ਮੂਹਰੇ ਅਰਦਾਸ ਕੀਤੀ ਹੈ ਕਿ ਜਿਹੜੀ ਨਵੀਂ ਟੀਮ ਜਿਹੜੀ ਲੋਕਾਂ ਨੇ ਚੁਣੀ ਹੈ, ਉਹਨਾਂ ਦੇ ਸਿਰ ਉੱਤੇ ਮਿਹਰ ਭਰਿਆ ਹੱਥ ਰੱਖਣ ਔਰ ਸੱਚਾਈ ਨਾਲ, ਇਮਾਨਦਾਰੀ ਨਾਲ ਜਿਸ ਤਰੀਕੇ ਨਾਲ ਲੋਕਾਂ ਨੇ ਇਹ ਫਤਵਾ ਦਿੱਤਾ, ਉਸ ਫਤਵੇ ਨੂੰ ਉਹ ਉਸੇ ਤਰੀਕੇ ਨਾਲ ਨਿਭਾਉਣ ਆਪਣੀ ਜ਼ਿੰਮੇਵਾਰੀ। ਔਰ ਜਿਹੜੇ ਇਸ ਇਲਾਕੇ ਦੇ ਜਿਹੜੇ ਕੰਮ ਜਿਹੜੇ ਪਿਛਲੇ 4 ਸਾਲਾਂ ਦੇ ਜਿਹੜੇ ਰੁਕੇ ਹੋਏ ਸੀ, ਜਿਹੜੇ ਇਹਨਾਂ ਨੇ ਨਹੀਂ ਕਰਾਏ ਪਿੰਡਾਂ 'ਚ ਡਿਵੈਲਪਮੈਂਟ ਦੇ ਕੰਮ ਸਪੈਸ਼ਲੀ ਖਾਸ ਤੌਰ ਤੇ, ਉਹ ਵੀ ਹੁਣ ਐਜ਼ ਅ ਟੀਮ ਲੋਕਾਂ ਦੀ ਸਲਾਹ ਨਾਲ, ਪੰਚਾਇਤਾਂ ਦੀ ਸਲਾਹ ਨਾਲ ਇਹ ਕਰਾਉਗੇ, ਕਿਉਂਕਿ ਮੈਕਸਿਮਮ ਪੰਚਾਇਤਾਂ ਵੀ ਨਵਾਂ ਸ਼ਹਿਰ ਵਿਧਾਨ ਸਭਾ ਹਲਕੇ ਦੀ ਜੇ ਮੈਂ ਗੱਲ ਕਰਾਂ ਤਾਂ 70% ਤੋਂ ਵੱਧ ਪੰਚਾਇਤਾਂ ਜਿਹੜੀਆਂ ਉਹ ਕਾਂਗਰਸ ਪਾਰਟੀ ਦੇ ਸਾਡੀਆਂ ਆਪਣੀਆਂ ਪੰਚਾਇਤਾਂ। ਔਰ ਅੱਜ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਜਿੱਤਣ ਨਾਲ ਉਹਨਾਂ ਨੂੰ ਵੀ ਜਿਹੜਾ ਬਲ ਮਿਲਿਆ, ਕਿਉਂਕਿ ਜਿਹੜਾ ਵਿੱਤ ਕਮਿਸ਼ਨ ਦਾ ਪੈਸਾ ਜੋ ਜ਼ਿਲ੍ਹਾ ਪ੍ਰੀਸ਼ਦ ਦਾ ਹਿੱਸਾ ਹੈ ਜਾਂ ਜੋ ਪੰਚਾਇਤ ਸਮਿਤੀ ਦਾ ਹਿੱਸਾ ਹੈ, ਉਹ ਆਉਣਾ ਇਹਨਾਂ ਕੋਲ ਔਰ ਜੋ ਇਹ ਮਤਾ ਪਾਉਗੇ, ਉਹ ਮਤੇ ਰਾਹੀਂ ਉਹ ਅਗਾਂਹ ਪੰਚਾਇਤਾਂ ਨੂੰ ਜਾ ਸਕਦਾ। ਔਰ ਸਾਡੇ ਜਿਹੜਾ ਉਹ ਮਤਾ ਹੋਊਗਾ, ਉਹ ਲੋਕਾਂ ਦੀ ਸਲਾਹ ਨਾਲ ਪਊਗਾ, ਇਹ ਨਹੀਂ ਕਿ ਜੋ ਮਨ ਚ ਆਇਆ ਉਹ ਕਰਤਾ। ਔਰ ਇਸ ਮੌਕੇ ਤੇ ਮੈਂ ਆਪਣੇ ਇਲਾਕੇ ਦੇ ਸਾਰੇ ਲੋਕਾਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਹਮੇਸ਼ਾ ਹੀ ਬੜਾ ਮਾਣ ਬਖਸ਼ਿਆ। 1962 ਤੋਂ ਲੈ ਕੇ ਹੁਣ ਤੱਕ, ਭਾਵੇਂ ਬਜ਼ੁਰਗ ਹੋਣ, ਭਾਵੇਂ ਅੱਜ ਮੈਂ ਖੜ੍ਹਿਆ, ਅੱਜ ਤਿੰਨ ਤਿੰਨ ਚਾਰ ਚਾਰ ਪੀੜ੍ਹੀਆਂ ਹੋ ਗਈ ਸਾਡੀ ਲੋਕਾਂ ਨਾਲ, ਉਸ ਪਰਿਵਾਰ ਨਾਲ ਵਿਚਰਦੇ ਹੋਏ। ਔਰ ਮੈਂ ਇਹਨਾਂ ਦਾ ਦੇਣਾ ਆਪਣੇ ਲੋਕਾਂ ਦਾ ਦੇ ਨਹੀਂ ਸਕਦਾ। 2022 ਵਿੱਚ ਵੀ ਜਦ ਮੈਂ ਆਜ਼ਾਦ ਇਲੈਕਸ਼ਨ ਲੜੀ ਸੀ, ਮੇਰੇ ਇਲਾਕੇ ਦੇ ਲੋਕਾਂ ਨੇ ਬਹੁਤ ਮਾਣ ਰੱਖਿਆ ਸੀ। ਥੋੜ੍ਹੀ ਜਿਹੀ ਵੋਟਾਂ ਦਾ ਫਰਕ ਪੈ ਗਿਆ ਸੀ, ਪਰ ਕੋਈ ਗੱਲ ਨਹੀਂ, ਇਹ ਹੁੰਦਾ ਹੁੰਦਾ ਸਿਆਸਤ ਆ। ਪਰ ਇਸ ਜਿੱਤ ਨੇ ਇੱਕ ਬਹੁਤ ਅੱਛਾ ਜੋਸ਼ ਇਲਾਕੇ ਵਿੱਚ ਭਰਿਆ ਔਰ ਮੈਨੂੰ ਪੂਰਾ ਯਕੀਨ ਹੈ ਕਿ 2027 ਵਿੱਚ ਆਪਾਂ ਕਾਂਗਰਸ ਪਾਰਟੀ ਜਿੱਥੇ ਨਵਾਂ ਸ਼ਹਿਰ ਵਿੱਚ ਕਾਮਯਾਬ ਹੋਊਗੀ, ਉੱਥੇ ਪੂਰੇ ਪੰਜਾਬ ਵਿੱਚ ਜਿਹੜੀ ਕਾਂਗਰਸ ਪਾਰਟੀ ਆਪਣੀ ਸਰਕਾਰ ਬਣਾਊਗੀ। ਔਰ ਜਿਹੜਾ ਪਿਛਲੇ 4 ਸਾਲਾਂ 'ਚ ਪੰਜਾਬ ਵਿੱਚ ਜਿਹੜੀ ਲੁੱਟ ਖਸੁੱਟ ਹੋ ਰਹੀ ਆ, ਜਿਹੜੇ ਦਿੱਲੀਓਂ ਲੁਟੇਰੇ ਆ ਕੇ ਪੰਜਾਬ ਵਿੱਚ ਬੈਠੇ ਆ, ਜਿਹੜਾ ਲਾਅ ਐਂਡ ਆਰਡਰ the situation ਬਹੁਤ ਮਾੜੀ ਹੋਈ ਹੋਈ ਆ, ਜਿਹੜਾ ਡਿਵੈਲਪਮੈਂਟ ਬਿਲਕੁਲ ਰੁਕੀ ਹੋਈ ਆ, ਆਪਣੇ ਜ਼ਿਲ੍ਹੇ ਦੀ ਗੱਲ ਕਰਾਂ, ਇਹ ਸਾਰੀ ਚੀਜ਼ਾਂ ਜਿਹੜੀਆਂ ਇੱਕ ਸਾਲ ਬਾਅਦ ਜਿਹੜੀਆਂ ਐਡਰੈਸ ਹੋਊਗੀ ਜਦ ਕਾਂਗਰਸ ਪਾਰਟੀ ਆਪਣੀ ਸਰਕਾਰ ਬਣਾਊਗੀ। ਔਰ ਮੈਂ ਇਸ ਮੌਕੇ ਤੇ ਆਪਣੇ ਇਲਾਕੇ ਦੇ ਲੋਕਾਂ ਦਾ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਇੱਕ ਵਾਰੀ ਫਿਰ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਇਹ ਜਿਹੜਾ ਉਹਨਾਂ ਨੇ ਇੱਕ ਰਿਕਾਰਡ ਬਣਾਇਆ, ਜਿੱਥੇ ਪੂਰੇ ਪੰਜਾਬ ਵਿੱਚ ਮੇਰੇ ਖਿਆਲ ਵੱਖ-ਵੱਖ, ਮੈਂ ਹੁਣ ਕਨਸਟੀਟੂਐਂਸੀਆਂ ਦਾ ਨਾਂ ਨਹੀਂ ਮੈਂ ਕਹੂੰਗਾ, ਪਰ ਪਹਿਲੇ ਤਿੰਨਾਂ 'ਚ ਨਵਾਂ ਸ਼ਹਿਰ ਦਾ ਰਿਜ਼ਲਟ ਐਜ਼ ਅ ਕਨਸਟੀਟੂਐਂਸੀ ਆਇਆ ਇਸ ਇਲੈਕਸ਼ਨ ਵਿੱਚ। ਔਰ ਜੇ ਜ਼ਿਲ੍ਹੇ ਦੀ ਗੱਲ ਕਰਾਂ ਤਾਂ ਪੂਰੇ ਪੰਜਾਬ ਵਿੱਚ ਜੇ ਇੱਕ ਨੰਬਰ ਦਾ ਰਿਜ਼ਲਟ ਜ਼ਿਲ੍ਹਾ ਪ੍ਰੀਸ਼ਦ ਔਰ ਪੰਚਾਇਤ ਸਮਿਤੀ ਦਾ ਜੇ ਆਪਾਂ ਦੇਖੀਏ ਤਾਂ ਨਵੇਂ ਸ਼ਹਿਰ ਦਾ ਰਿਜ਼ਲਟ ਹੈ, ਜਿੱਥੇ 10ਾਂ ਚੋਂ 6 ਜ਼ਿਲ੍ਹਾ ਪ੍ਰੀਸ਼ਦ ਦੀਆਂ ਸੀਟਾਂ ਅੱਜ ਕਾਂਗਰਸ ਪਾਰਟੀ ਨੇ ਜਿੱਤ ਹਾਸਲ ਕੀਤੀ। ਔਰ ਉੱਥੇ ਹੀ ਜਿਹੜੀਆਂ ਟੋਟਲ ਬਲਾਕ ਸੰਮਤੀ ਦੀ ਸੀਟਾਂ ਸੀਗੀਆਂ, 33 ਸੀਟਾਂ ਕਾਂਗਰਸ ਪਾਰਟੀ ਨੇ ਜਿੱਤੀਆਂ ਔਰ 29 ਸੀਟਾਂ ਜਿਹੜੀਆਂ ਉਹ ਰੂਲਿੰਗ ਗਵਰਨਮੈਂਟ ਨੇ ਜਿੱਤੀਆਂ। ਸੋ ਮੈਂ ਸਮਝਦਾ ਉਹ ਵੀ ਇੱਕ ਬਹੁਤ ਬੜਾ ਅੱਜ ਪੰਜਾਬ ਵਿੱਚ ਰਿਕਾਰਡ ਆਪੋਜੀਸ਼ਨ 'ਚ ਹੁੰਦੇ ਹੋਏ ਜਿਹੜਾ ਬਣਿਆ।
ਚੇਅਰਮੈਨਸ਼ਿਪ ਕਬ ਹੋ ਰਿਹਾ ਹੈ?
ਦੇਖੋ, ਇਹ ਤਾਂ ਸਰਕਾਰ ਦੇ ਹੱਥ 'ਚ ਆ।
ਚੇਅਰਮੈਨ ਬਣਾ ਕਿਹਨੂੰ ਰਹੇ ਤੁਸੀਂ?
ਦੇਖੋ, ਇਹ ਤਾਂ ਸਰਕਾਰ ਦੇ ਹੱਥ 'ਚ ਆ। ਪਹਿਲੀ ਗੱਲ ਤਾਂ ਹਾਲੇ ਤਾਂ ਇਹਨਾਂ ਨੇ ਆਪਣੇ ਨੋਟਿਫ ਆਪਣਾ ਜਾਰੀ ਕਰਨਾ ਕਿ ਕੀ ਰਿਜ਼ਰਵੇਸ਼ਨ ਕੀ ਆ, ਕਿਉਂਕਿ ਮੈਂ ਗਵਰਨਮੈਂਟ ਦਾ ਹਿੱਸਾ ਰਿਹਾ। ਜੋ ਪ੍ਰੋਸੈਸ ਮੈਂ ਉਸ ਟਾਈਮ ਤੇ ਦੇਖਿਆ ਤਾਂ ਉਹ ਇਹੀ ਹੁੰਦਾ ਕਿ ਪਹਿਲਾਂ ਬੰਦੇ ਇਲੈਕਟ ਹੁੰਦੇ ਆ। ਸਾਡੇ ਸਾਬਕਾ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਵੀ ਇੱਥੇ ਖੜੇ ਆ, ਮਾਤਾ ਹਰਮਿੰਦਰ ਕੌਰ ਜੀ, ਹਰਮੇਸ਼ ਕੌਰ ਜੀ, ਸੌਰੀ। ਇਹ ਉਸ ਟਾਈਮ ਤੇ ਐਸਸੀ ਲੇਡੀ ਜ਼ਿਲ੍ਹਾ ਪ੍ਰੀਸ਼ਦ ਰਿਜ਼ਰਵ ਹੋਈ ਸੀ ਅੱਜ ਤੋਂ ਪਹਿਲਾਂ, ਐਂਡ ਡਿਸਟ੍ਰਿਕਟ ਵਿੱਚ ਸਾਡੀ ਕਾਂਗਰਸ ਪਾਰਟੀ ਦੇ ਸਾਡੇ ਕੋਲ ਇਕਲੌਤੇ ਉਸ ਟਾਈਮ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਐਸਸੀ ਲੇਡੀ ਦੇ ਇਹ ਸੀਗੇ। ਔਰ ਇਹਨਾਂ ਦੇ ਦੇਖੋ, ਇਹ ਮੁਕੱਦਰ ਆ, ਕਿਸਮਤ ਆ। ਸਾਨੂੰ ਬੜੀ ਖੁਸ਼ੀ ਹੋਈ ਕਿ ਉਸ ਟਾਈਮ ਤੇ ਚਲੋ ਇਹਨਾਂ ਨੂੰ ਮੌਕਾ ਮਿਲਿਆ। ਔਰ ਹੁਣ ਇਸ ਵਾਰੀ ਸਰਕਾਰ ਕੀ ਰਿਜ਼ਰਵੇਸ਼ਨ ਕਰਦੀ ਆ, ਚਾਹੇ ਉਹ ਜ਼ਿਲ੍ਹਾ ਪ੍ਰੀਸ਼ਦ ਹੋਵੇ, ਚਾਹੇ ਉਹ ਬਲਾਕ ਸੰਮਤੀ ਦੀ ਚੇਅਰਮੈਨੀ ਹੋਵੇ, ਉਸ ਤੋਂ ਬਾਅਦ ਹੀ ਕੋਈ ਕਮੈਂਟ ਹੋ ਸਕਦਾ। ਉਸ ਤੋਂ ਪਹਿਲਾਂ ਤਾਂ ਕੋਈ ਗੱਲ ਹੋ ਹੀ ਨਹੀਂ ਸਕਦੀ।
ਫਾਈਨਲ की पूरी तैयारी है?
ਸਰ, ਤਿਆਰੀ ਦੇਖੋ, ਲੜਾਈ ਹਮੇਸ਼ਾ ਔਖੀ ਹੁੰਦੀ ਆ। ਇਸ ਜਿੱਤ ਨਾਲ ਕੋਈ ਸਾਡੇ 'ਚ ਕੋਈ ਇਹ ਨਹੀਂ ਹੰਕਾਰ ਹੈ ਕਿ 27 ਆਪਾਂ ਜਿੱਤੇ ਜਿੱਤੇ ਆ। ਇਸ ਗੱਲ ਨਾਲ ਸਰਕਾਰ ਦੀ ਵੀ ਨਿਗਾਹ ਔਰ ਸਾਰੀ ਪਾਰਟੀਆਂ ਦੀ ਨਿਗਾਹ ਹੁਣ ਨਵੇਂ ਸ਼ਹਿਰ 'ਚ ਵੀ ਆ, ਤਾਂ ਜਿੰਨੀ ਸਾਡੀ ਸਪੀਡ ਸੀ, ਸਾਨੂੰ ਉਸ ਤੋਂ ਉਹਨੂੰ 10 ਗੁਣਾ ਹੋਰ ਵਧਾਉਣੀ ਪੈਣੀ ਆ, ਤਾਂ ਹੀ 27 ਵਿੱਚ ਆਪਾਂ ਕਾਮਯਾਬ ਹੋ ਸਕਾਂਗੇ, ਨਹੀਂ ਤਾਂ ਤੁਹਾਡਾ ਛੋਟਾ ਭਰਾ ਕਿਤੇ ਰਗੜ ਹੀ ਨਾ ਹੋ ਜਾਵੇ। ਸੋ ਇਹ ਸਾਨੂੰ ਥੋੜਾ ਜਿਹਾ ਵਿਚਾਰ ਰੱਖਣਾ ਪੈਣਾ।
Thank you.
ਠੀਕ ਹੈ।